ਦੇਖੋ ਜੀ, ਜਿਹੜੀ ਫੈਕਟਰੀ ਚੱਲ ਰਹੀ ਸੀ, ਇਹ ਜਿਵੇਂ ਆਪਾਂ ਵੀ ਖੜੇ ਆ ਸਾਰੇ, ਆਬਾਦੀ ਤੋਂ ਤਾਂ ਸਾਈਡ ਸੀ, ਖੇਤਾਂ ਦੇ ਵਿੱਚ ਸੀਗੀ। ਇਹਨੇ ਆਪਦੇ ਲਾਇਸੈਂਸ ਲਈ ਅਪਲਾਈ ਕੀਤਾ ਸੀਗਾ, ਪਰ ਉਹ ਅੰਡਰ ਪ੍ਰੋਸੈਸ ਹੈ। ਵਿਦਆਊਟ ਲਾਇਸੈਂਸ ਇਹ ਆਪਦੀ ਫੈਕਟਰੀ ਨਹੀਂ ਚਾਲੂ ਰੱਖ ਸਕਦਾ ਸੀ। ਹੁਣ ਇਸ ਤੋਂ ਬਾਅਦ ਹੀ ਆਪਾਂ ਦੇ ਹੁਣ ਕਿਉਂਕਿ ਜਦੋਂ ਇਹੋ ਜਿਹਾ ਇਨਸੀਡੈਂਟ ਹੋ ਜਾਏ, ਜਿਹੜਾ ਓਨਰ ਆ, ਆਪਾਂ ਨੂੰ ਪਤਾ ਉਹ ਫਰਾਰ ਹੋ ਜਾਂਦਾ ਹੁੰਦਾ। ਹੁਣ ਇਹ ਤੋਂ ਬਾਅਦ ਪੁਲਿਸ ਦੀ ਇਨਵੈਸਟੀਗੇਸ਼ਨ, ਜਿਹੜੇ ਇੰਜਰਡ ਪੰਜ ਬੰਦਿਆਂ ਦੀ ਡੈਥ ਹੋਈ ਹੈ, ਜਿਹੜੇ ਇੰਜਰਡ ਆ ਕੁਛ ਏਮਜ਼ ਬਠਿੰਡਾ, ਕੁਛ ਬਾਦਲ ਹਸਪੀਟਲ ਹੈ। ਤੇ ਹੁਣ ਪਹਿਲਾਂ ਮੈਂ ਬਾਦਲ ਜਾ ਰਿਹਾ ਤੇ ਸਾਡੇ ਤਹਿਸੀਲਦਾਰ ਸਾਹਿਬ ਆ ਉੱਥੇ ਏਮਜ਼ ਬਠਿੰਡਾ 'ਚ।
ਕਿੰਨੇ ਕੁ ਜਣੇ ਦੀ ਮੌਤ ਹੋ ਚੁੱਕੀ ਹੈ ਇਹਦੇ ਵਿੱਚ, ਕਿੰਨੇ ਜ਼ਖਮੀ ਨੇਗੇ ਜੇ ਗੱਲ ਕੀਤੀ ਜਾਵੇ?
ਪੰਜ ਬੰਦਿਆਂ ਦੀ ਡੈਥ ਹੋਈ ਹੈ, ਅਰਾਊਂਡ 30 ਜ਼ਖਮੀ ਨੇ। ਹੁਣ ਜਦੋਂ ਆਪਾਂ ਜਾਵਾਂਗੇ, ਬਾਕੀ ਉਹਨਾਂ ਦਾ ਕਲੀਅਰ ਆਪਾਂ ਨੂੰ ਉੱਥੋਂ ਹੋ ਜਾਊ।
ਤੇ ਜਿੰਨੇ ਵੀ ਜ਼ਖਮੀ ਹੈ, ਮੌਤ ਹੋਈ ਹੈ, ਸਾਰੇ ਇਸ ਫੈਕਟਰੀ 'ਚ ਹੀ ਕੰਮ ਕਰਦੇ ਸੀਗੇ?
ਬਿਲਕੁਲ।
ਅੱਛਾ, ਲਾਇਸੈਂਸ ਦੀ ਤੁਸੀਂ ਗੱਲ ਕੀਤੀ ਹੈ, ਅਪਲਾਈ ਕੀਤਾ ਹੈਗਾ, ਤੇ ਇੰਨਾ ਟਾਈਮ ਹੋ ਗਿਆ, ਕੋਈ ਕਾਰਵਾਈ ਕਿਉਂ ਨਹੀਂ ਹੋਈ ਇਸ ਤੇ? ਜੇ ਲਾਇਸੈਂਸ ਕਾਫੀ, ਜਦੋਂ ਲਾਇਸੈਂਸ ਨਹੀਂ ਹੁੰਦਾ ਤਾਂ ਪਹਿਲਾਂ ਇਹ ਗੱਲ ਦਾ
ਦੇਖੋ ਜੀ, ਜਦੋਂ ਲਾਇਸੈਂਸ ਨਹੀਂ ਹੁੰਦਾ, ਓਨਾ ਚਿਰ ਬੰਦਾ ਕੋਈ ਆਪਦਾ ਕੰਮ ਸ਼ੁਰੂ ਨਹੀਂ ਕਰ ਸਕਦਾ। ਇਹ ਕਾਰਵਾਈ ਤਾਂ ਤਾਂ ਹੁੰਦੀ ਜੇ ਆਪਣੇ ਕੋਈ ਨੌਲੇਜ ਦੇ ਵਿੱਚ ਹੁੰਦਾ, ਕਿਉਂਕਿ ਬੰਦਾ ਜੋ ਲਾਇਸੈਂਸ ਅਪਲਾਈ ਕਰਦਾ, ਉਹਦਾ ਮਤਲਬ ਇਹ ਹੁੰਦਾ ਬੰਦੇ ਨੇ ਹਜੇ ਕੋਈ ਕੰਮ ਆਪਦਾ ਸ਼ੁਰੂ ਨਹੀਂ ਕੀਤਾ, ਉਹ ਅਥਾਰਟੀ ਦੀ ਅਪਰੂਵਲ ਤੋਂ ਬਾਅਦ ਹੀ ਆਪਦਾ ਕੰਮ ਸ਼ੁਰੂ ਕਰੂਗਾ। ਇਸ ਲਈ ਕੋਈ ਜਿਹੜਾ ਇਹਦਾ ਸਾਰਾ ਕੰਮ ਸੀ, ਇਹ ਟੋਟਲੀ ਇਲੀਗਲ।
ਸਰ, ਇਹ ਪਹਿਲਾਂ
ਵੀ ਚੱਲਦਾ ਆ ਰਿਹਾ ਸੀ ਇੱਥੇ।
ਹਾਂਜੀ।
ਹਾਂ, ਪਹਿਲਾਂ ਕਾਫੀ ਚਿਰ ਤੋਂ ਚੱਲਦਾ ਆ ਰਿਹਾ ਸਰ, ਉਦੋਂ
ਕਾਫੀ ਚਿਰ ਦਾ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਪ੍ਰਸ਼ਾਸਨ ਵੱਲੋਂ।
ਮੇਰੇ ਮੁਤਾਬਕ ਇਹ ਲੰਬੇ ਸਮੇਂ ਤੋਂ ਨਹੀਂ ਸੀ। ਬਾਕੀ ਹੁਣ ਆਪਾਂ ਜੋ ਇਨਵੈਸਟੀਗੇਸ਼ਨ ਉਹ ਤੋਂ ਆਪਾਂ ਨੂੰ ਪਤਾ ਲੱਗੂਗਾ ਵੀ ਕਦੋਂ ਤੋਂ ਚੱਲ ਰਿਹਾ ਸੀ।
ਸਰ, ਇੱਥੇ ਡਰਮ ਵੀ ਪਾਏ ਗਏ ਨੇਗੇ, ਹੋਰ ਸਿਲੰਡਰ ਵੀ ਪਾਏ ਗਏ ਨੇਗੇ।
ਦੇਖੋ, ਜਿਹੜੀ ਟੀਮ ਆਈ ਆ, ਉਹ ਇਹਨਾਂ ਦੇ ਸੈਂਪਲ ਲੈ ਰਹੀ ਆ। ਤੇ ਉਹ
ਕੱਲੀ ਪਟਾਕਿਆਂ ਦੀ ਫੈਕਟਰੀ ਸੀਗੀ ਕਿ ਹੋਰ ਵੀ ਕੁਝ ਕੰਮ ਚੱਲਦਾ ਹੈ ਜੀ ਇੱਥੇ? ਮਸ਼ੀਨਾਂ ਮਸ਼ੂਨਾਂ ਪਈਆਂ ਜਿਸ ਤਰ੍ਹਾਂ?
ਦੇਖੋ ਯਾਰ, ਹੁਣ ਦੇਖਣ ਤੋਂ ਤਾਂ ਲੱਗਦਾ ਵੀ ਪਟਾਕਿਆਂ ਦੀ ਉਹ ਹੋਊਗੀ, ਹੋ ਸਕਦਾ ਕੋਈ ਉਹ ਜੇ ਤਿਆਰ ਕਰਦਾ ਸੀ ਜਿਹੜਾ ਕੋਈ ਉਹਦੀ ਮੈਨੂਫੈਕਚਰਿੰਗ ਕੋਈ ਮਸ਼ੀਨਾਂ ਦੀ ਲੋੜ ਹੋਵੇ। ਪਰ ਇਹ ਤਾਂ ਹੁਣ ਤੁਹਾਨੂੰ ਵੀ ਪਤਾ, ਜਿੰਨਾ ਤੁਹਾਨੂੰ ਪਤਾ ਓਨਾ ਸਾਨੂੰ ਪਤਾ। ਇਹ ਤਾਂ ਇੱਕ ਦੋ ਦਿਨਾਂ ਵਿੱਚ ਸਾਰੀ ਜਿਹੜੀ ਪੋਜੀਸ਼ਨ ਆ ਕਲੀਅਰ ਹੋ ਜੂਗੀ ਪਿਕਚਰ।
ਕਿੰਨੇ ਕੁ ਵਜੇ ਦੀ ਘਟਨਾ ਇਹ? ਲਾਸਟ ਸਵਾਲ ਹੈ ਮੇਰਾ।
ਲਗਭਗ 12-1 ਵਜੇ ਦੀ।
ਸਰ, ਕਿੱਥੋਂ ਦਾ ਸੀ ਆਦਮੀ ਜਿਹਨੇ ਅਪਲਾਈ ਕੀਤਾ ਸੀ?
ਸਿੰਘੇ ਵਾਲੇ ਦਾ ਹੀ ਹੈ ਜੀ।
ਸਰ, ਇਹ ਜਿਸ ਤਰ੍ਹਾਂ ਦੇ ਮਸ਼ੀਨਾਂ ਦੇ ਜਿਹੜਾ ਉਹ ਲੱਗ ਰਿਹਾ ਜਾਂ ਇਹ ਮਤਲਬ ਬਣਾਇਆ ਜਿਹੜਾ ਸਿਸਟਮ, ਇਹ ਤਾਂ ਐਂ ਲੱਗ ਰਿਹਾ ਜਦੋਂ ਕਾਫੀ ਸਾਲਾਂ ਤੋਂ ਚੱਲ ਰਿਹਾ ਕੰਮ ਇਹ।
ਯਾਰ, ਹੁਣ ਆਪਣਾ ਪਹਿਲਾ ਕੰਮ ਆ ਵੀ ਜਿਹੜੇ ਬੰਦੇ ਜ਼ਖਮੀ ਐ, ਉਹਨਾਂ ਦੀ ਸਾਂਭ ਸੰਭਾਲ ਦਾ।
ਜੀ, ਬਿਲਕੁਲ।
ਇਹ ਤਾਂ ਬਾਅਦ ਦੇ ਵਿੱਚ ਪੜਤਾਲ ਦੇ ਵਿੱਚ ਸਾਰੀ ਚੀਜ਼ ਆ।
ਕਾਰਵਾਈ ਹੋਊਗੀ ਇਸ ਤੇ, ਇਸ ਮਾਲਕ ਤੇ ਜਿਹੜਾ ਹੈ?
ਯਾਰ, 101% ਹੋਊਗੀ।
ਸਰ, ਕੋਈ FIR ਦਰਜ ਹੋ ਗਈ ਹੈ?
ਬਰੂਦ ਦੇ ਢੇਰ ਤੇ ਜੋ ਪ੍ਰਵਾਸੀ ਮਜ਼ਦੂਰ ਸੀ, ਜੋ ਜ਼ਖਮੀ ਹੋਏ, ਜੋ ਆਪਣੀ ਜਾਨ ਗਵਾ ਚੁੱਕੇ ਨੇ, ਲੱਗਦਾ ਨਹੀਂ ਵੀ ਇਹਨਾਂ ਤੇ ਵੱਡੀ ਕਾਰਵਾਈ ਹੋਣੀ ਚਾਹੀਦੀ?
ਬਿਲਕੁਲ ਹੋਊਗੀ, 100% ਹੋਊਗੀ।
ਸਰ, ਇਹਦਾ ਮਾਲਕ ਦਾ ਨਾਮ ਕੀ ਹੈ? ਲਾਸਟ ਸਵਾਲ ਮੇਰਾ ਜੀ।
ਤਰਸੇਮ ਸਿੰਘ।
ਤਰਸੇਮ ਸਿੰਘ।
ਤੇ ਤਰਸੇਮ ਸਿੰਘ, ਇੱਕ ਇਹਨਾਂ ਦੀ ਵਾਈਫ, ਦੋਨਾਂ ਦੇ ਨਾਂ ਤੇ ਇਹਨਾਂ ਨੇ ਅਪਲਾਈ ਕੀਤਾ ਸੀ।
ਕੀ ਸਰ, ਉਹ FIR ਦਰਜ ਹੋ ਗਈ ਇਹਨਾਂ ਦੇ ਖਿਲਾਫ?
ਹੋ ਗਈ ਹੈ, ਬਾਕੀ ਤੁਹਾਨੂੰ ਸ਼ਾਮ ਨੂੰ ਮਿਲ ਹੀ ਜਾਣੀ ਹੈ।
ਠੀਕ ਹੈ ਜੀ।
Thank you.